ਬਹੁਤ ਜੀਤ ਕਰਾ ਅਸੀਂ ਆਪਣੇ ਬੱਚਿਆਂ ਦੇ ਨਾਲ ਸਿੰਗਾਪੁਰ ਇੰਡੀਅਨ ਕਾਰਨੀਵਲ ਤੇ ਆਏ ਆ ਬਹੁਤ ਵਧੀਆ ਅਸੀਂ ਇੱਥੇ ਇੰਜੋਏ ਕਰ ਰਹੇ ਆ ਹਿਮਾਚਲ ਛੱਡ ਕੇ ਇੱਥੇ ਗੁਮਨਾਓ ਬਹੁਤ ਵਧੀਆ ਤੁਹਾਨੂੰ ਇੱਥੇ ਲੁਧਿਆਣੇ ਦੇ ਵਿੱਚ ਕਾਰਨੀਵਲ ਫੈਸਟੀਵਲ ਲੱਗਿਆ ਵਾ ਦਾਣਾ ਮੰਡੀ ਵਾਲੇ ਏਰੀਏ ਦੇ ਵਿੱਚ ਤੇ ਅਸੀਂ ਉੱਥੇ ਆਏ ਆ ਬੱਚਿਆਂ ਨਾਲ ਬਹੁਤ ਇੰਜੋਏ ਕੀਤਾ ਤੇ ਬੱਚਿਆਂ ਨੇ ਬਹੁਤ ਝੂਟੇ ਲਏ ਬਹੁਤ ਸਾਰੀਆਂ ਇੱਥੇ ਸੈਲਫੀ ਪੁਆਇੰਟਸ ਨੇ ਬਹੁਤ ਵਧੀਆ ਅਸੀਂ ਫੋਟੋ ਸ਼ੂਟ ਕੀਤਾ ਬਹੁਤ ਜੀ ਇੰਜੋਏ ਕੀਤਾ ਬੱਚਿਆਂ ਨਾਲ ਤੁਸੀਂ ਸਾਰਿਆਂ ਨੇ ਜ਼ਰੂਰ ਤੁਸੀਂ ਇੱਥੇ ਆਓ ਗਰਮੀਆਂ ਦੇ ਵਿੱਚ ਸਾਰਿਆਂ ਨੂੰ ਹੌਲੀਡੇਜ਼ ਨੇ ਇੱਥੇ ਇੰਜੋਏ ਕਰੋ ਹਾਂਜੀ ਬੱਚੇ ਬਹੁਤ ਖੁਸ਼ ਨੇ ਅਸੀਂ ਵੀ ਬਹੁਤ ਇੰਜੋਏ ਕੀਤਾ ਇਹਨਾਂ ਨੇ ਅੱਜ ਹਾਰਸ ਰਾਈਡਿੰਗ ਵਾਲਾ ਝੁੱਲਾ ਲਿਆ ਵਾ ਬਹੁਤ ਵਧੀਆ ਇੱਥੇ ਸੈਲਫੀ ਪੁਆਇੰਟ ਨੇ ਬਹੁਤ ਅਸੀਂ ਮਤਲਬ ਇੱਥੇ ਸ਼ਾਪਸ ਲੱਗੀਆਂ ਨੇ ਕੈਮਲ ਰਾਈਡਿੰਗ ਹੈ ਜੋ ਮਤਲਬ ਬਹੁਤ ਅੱਛੀ ਆ ਮੌਸਮ ਵੀ ਵਧੀਆ ਜੀ ਮੌਸਮ ਵੀ ਬਹੁਤ ਵਧੀਆ ਵਾ ਠੀਕ ਹੈ ਅਲੱਗ-ਅਲੱਗ ਇੱਥੇ ਸਾਰੇ ਸ਼ੋਅ ਡਾਂਸ ਕੰਪੀਟੀਸ਼ਨਸ ਨੇ ਇੱਥੇ ਠੀਕ ਹੈ ਬਹੁਤ ਵਧੀਆ ਅਸੀਂ ਮਤਲਬ ਅਸੀਂ ਇੰਜੋਏ ਕਰ ਰਹੇ ਹਾਂ ਹਾਂ ਜੀ ਉਹ ਜੁੜੇ ਰਹਿੰਦੇ ਆ ਮੋਬਾਈਲ ਹਾਂ ਜੀ ਜਿਹੜੇ ਆਪਣੇ ਬੱਚੇ ਸੋਸ਼ਲ ਮੀਡੀਆ ਦੇ ਵਿੱਚ ਸਾਰਾ ਦਿਨ ਮੋਬਾਈਲਸ ਦੇਖਦੇ ਰਹਿੰਦੇ ਆ ਠੀਕ ਹੈ ਇੱਥੇ ਆ ਕੇ ਬੱਚੇ ਥੋੜੀ ਫਿਜ਼ੀਕਲ ਐਕਟੀਵਿਟੀ ਬੱਚਿਆਂ ਦੀ ਹੋਊਗੀ ਠੀਕ ਹੈ ਇੰਜੋਏ ਕਰਨਗੇ ਉਹ ਤੇ ਬਹੁਤ ਵਧੀਆ ਫੀਲ ਕਰ ਰਹੇ ਹਾਂ ਅਸੀਂ ਮੌਸਮ ਬਹੁਤ ਅੱਛਾ ਵਾ ਬਹੁਤ سارے ਲੋਕ ਇੱਥੇ ਆਏ ਹੋਏ ਆ ਤੁਸੀਂ ਵੀ ਸਾਰੇ ਜਰੂਰ ਆਓ ਇੱਥੇ ਬੱਚਿਆਂ ਨੂੰ ਲੈ ਕੇ ਤਾਂ ਕਿ ਬੱਚੇ ਇੰਜੋਏ ਕਰ ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ ਹਰਪ੍ਰੀਤ ਜੀ ਮੇਲੇ ਚ ਆਏ ਹੋ ਕਿੰਨਾ ਮਾਹੌਲ ਹੈ ਪਹਿਲਾਂ ਦੇ ਦੌਰ ਤੋਂ ਹੁਣ ਦੇ ਦੌਰ ਕਿੰਨਾ ਕਰਤਾਰ ਹੈ ਬਹੁਤ ਵਧੀਆ ਲੱਗਿਆ ਜੀ ਇੱਥੇ ਆ ਕੇ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦਾ ਹੈ ਇਹ ਮੇਲਾ ਗਿੱਲ ਰੋਡ ਦੇ ਉੱਤੇ ਦਾਣਾ ਮੰਡੀ ਦੇ ਵਿੱਚ ਲਗਾਇਆ ਜਾਂਦਾ ਹੈ ਠੀਕ ਹੈ ਜੀ ਮੇਰੇ ਸਾਰੇ ਵਸੇ ਇੱਥੇ ਆਲੇ ਦੁਆਲੇ ਦੇ ਲੋਕਾਂ ਨੂੰ ਆ ਕੇ ਇੱਕ ਵਾਰੀ ਆਪਣੇ ਬੱਚਿਆਂ ਨੂੰ ਲੈ ਕੇ ਜਰੂਰ ਆਓ ਜਿਹਦੇ ਵਿੱਚ ਆਪਣੇ ਪੰਜਾਬ ਦੇ ਸੱਭਿਆਚਾਰ ਬਾਰੇ ਮਤਲਬ ਬੱਚਿਆਂ ਨੂੰ ਥੋੜਾ ਜਾਣਕਾਰੀ ਮਿਲ ਸਕੇ ਲੱਗਦਾ ਪੁਰਾਣਾ ਕੌਰ ਕਈ ਵਾਰੀ ਇਹਨਾਂ ਨੂੰ ਦੇਖ ਕੇ ਯਾਦ ਆ ਜਾਂਦਾ ਬਿਲਕੁਲ ਜੀ ਬਿਲਕੁਲ ਹੈ ਬਚਪਨ ਦੇ ਵਿੱਚ ਆਪਾਂ ਜਿੱਥੇ ਇਹਨਾਂ ਨੂੰ ਇੰਜੋਏਮੈਂਟ ਕਰਦੇ ਸੀ ਹੁਣ ਆਪਾਂ ਨੂੰ ਇਹਨਾਂ ਨੂੰ ਦੇਖ ਕੇ ਫਿਰ ਦੁਬਾਰਾ ਉਹੀ ਬਚਪਨ ਆਪਣਾ ਯਾਦ ਆ ਜਾਂਦਾ ਮਾਲ ਚ ਜਾਣਾ ਜਿਆਦਾ ਪਸੰਦ ਕਰਦੇ ਸੀ ਹਾਂਜੀ ਜੋ ਜਮਾਨੇ ਦੇ ਹਿਸਾਬ ਨਾਲ ਟਾਈਮ ਚੇਂਜ ਹੋ ਰਿਹਾ ਮਾਲ ਦੇ ਵਿੱਚ ਜਾ ਰਹੇ ਨੇ ਬਿਲਕੁਲ ਜੀ ਬਿਲਕੁਲ ਬਿਲਕੁਲ ਇਹਦੇ ਵਿੱਚ ਆਪਾਂ ਨੂੰ ਕੈਮਲ ਰਾਈਡ ਵਗੈਰਾ ਜਿਹੜੀ ਪੰਜਾਬੀ ਦੇ ਵਿੱਚ ਹੈ ਉਹ ਸਾਰਾ ਕੁਝ ਦਿਖਾਇਆ ਹੈ ਮੇਰਾ ਨਾਮ ਹਰਮਨ ਸਿੰਘ ਹੈ ਜੀ ਕਾਸੀ ਆਜੂ ਤੁਸੀਂ ਮੇਲੇ ਚ ਆਏ ਹੋ ਕਿਸ ਤਰੀਕੇ ਦਾ ਇੱਥੇ ਮਾਹੌਲ ਆ ਅਗਰ ਪੰਜਾਬ ਦੇ ਸੱਭਿਆਚਾਰ ਦੀ ਸੱਭਿਆਚਾਰਕ ਨੂੰਹਾਂ ਜੀ ਬਿਲਕੁਲ ਜੀ ਸੱਭਿਆਚਾਰ ਨੂੰ ਮੱਦਾ ਰੱਖਦੇ ਹੋਏ ਕਿ ਇੱਥੇ ਆਉਣਾ ਚਾਹੀਦਾ ਜਰੂਰ ਮੋਲਾਂ ਨਾਲੋਂ ਤਾਂ ਵਧੀਆ ਕਦੇ ਠੀਕ ਆ ਮਾਹੌਲ ਸਾਡੇ ਫੁੱਲੀ ਹਵਾ ਵਾ ਇਹਨੇ ਪੱਖੇ ਵੀ ਲਾਏ ਹੋਏ ਪਾਣੀ ਵਾਲੇ ਕੋਈ ਗਰਮੀ ਦਾ ਮੌਸਮ ਨਹੀਂ ਇੱਥੇ ਹਾਂ ਵਧੀਆ ਸਭ ਠੀਕ ਹੈ ਬਾਈ ਪੁਰਾਣੇ ਜਿਵੇਂ ਪਹਿਲਾ ਦਾ ਦੌਰ ਸੀ ਉਹ ਯਾਦ ਆਉਂਦਾ ਉਹ ਯਾਦ ਆਉਂਦਾ ਜੀ ਬਿਲਕੁਲ ਪੁਰਾਣੇ ਬੰਦੇ ਆ ਸੀ ਜ਼ਮੀਨ ਨਾਲ ਜੁੜੇ ਹੋਏ ਆ ਇੱਕ ਮੋਲ ਦੇ ਵਿੱਚ ਜਾਣਾ ਉਹ ਵੀ ਕਿਤਨਾ ਕਿਤੇ ਮਾਹੌਲ ਬਿਲਕੁਲ ਸਰ ਮਾਹੌ ਅੰਗਰੇਜ਼ਾਂ ਦਾ ਦਿੱਤਾ ਮਹੌਲਾ ਉਹਨਾਂ ਤੋਂ ਚੰਗਾ ਹੀ ਐ ਇਹ ਆਪਣਾ ਪੁਰਾਣਾ ਸੱਭਿਆਚਾਰ ਯਾਦ ਰੱਖਣਾ ਚਾਹੀਦਾ ਖਾਣ ਪੀਣ ਨੂੰ ਲੈ ਕੇ ਕੋਈ ਦੇਖਿਆ ਤੁਸੀਂ ਖਾਣ ਪੀਣ ਨੂੰ ਵੀ ਬਹੁਤ ਵਧੀਆ ਸਭ ਸਸਤਾ ਵੀ ਹੈ ਰੇਟ ਵੀ ਬਿਲਕੁਲ ਜਾਇਜ਼ ਹੈ ਖਾਣ ਪੀਣ ਨੂੰ ਸਵਾਦ ਵੀ ਹੈ ਹਾਈਜਨਿਕਾ ਪੂਰਾ ਠੀਕ ਹੈ ਤੁਸੀਂ ਪਰਿਵਾਰ ਨਾਲ ਆਏ ਹੋ ਪਰਿਵਾਰ ਨਾਲ ਆਏ ਆ ਜੀ ਬੱਚਿਆਂ ਨਾਲ ਹਿਮਾਚਲ ਨਾਲੋਂ ਤਾਂ ਸਹੀ ਸਹੀ ਗੱਲਾਂ ਤੁਹਾਡੀ ਵੀ ਹਿਮਾਚਲ ਨਹੀਂ ਜਾਣਾ ਚਾਹੀਦਾ ਜੇ ਇਦਾਂ ਕਰ ਰਹੇ ਆ ਤਾਂ ਵੀਡੀਓਸ ਤਾਂ ਬਹੁਤ ਦੇਖ ਰਹੇ ਆ ਅਸੀਂ ਵੀ ਏਦਾਂ ਗਲਤ ਕਰ ਰਹੇ ਆ ਏਦਾਂ ਕਰਨਾ ਨਹੀਂ ਚਾਹੀਦਾ ਅਸੀਂ ਜਾਣਾ ਬੰਦ ਕਰ ਦਾਂਗੇ ਫਿਰ ਹੋਰ ਕੀ ਐ ਇਹ ਦੋ ਦੋ ਜਿਹੇ ਵੀ ਹੋਰ ਆ ਕਲਦੀਪ ਸਿੰਘ ਅ ਕਲਦੀਪ ਜੀ ਮੇਲਾ ਕਿ ਮਨਾਏ ਹੋ ਪੰਜਾਬ ਦੇ ਸੱਭਿਆਚਾਰ ਨੂੰ ਦਰਸਾਉਂਦਾ ਮੇਲਾ ਕਿੱਦਾਂ ਦੀ ਰੌਣਕ ਬਹੁਤ ਵਧੀਆ ਬੱਚਿਆਂ ਲਈ ਬਹੁਤ ਵਧੀਆ ਪਰ ਮੌਸਮ ਜਿਹੜਾ ਨਾ ਮੌਸਮ ਨਹੀਂ ਇਹਨਾਂ ਵਧੀਆ ਮੌਸਮ ਇਹਲੇ ਨੂੰ ਅਲਾਉ ਨਹੀਂ ਕਰਦਾ ਇਹ ਕੋ ਮੰਨੂ ਨਾ ਅੱਜ ਫਿਰ ਵੀ ਬਹੁਤ ਵਧੀਆ ਹੋ ਗਿਆ ਚਲੋ ਨੀਰੀ ਜੀ ਆ ਗਈ ਥੋੜੀ ਜੀ ਤੇ ਠੀਕ ਆ ਬਹੁਤ ਵਧੀਆ ਮਤਲਬ ਬੱਚਿਆਂ ਦੇ ਇੰਜੋਏ ਵਾਸਤੇ ਬੇਲੇ ਚੰਗੀ ਡੈਸਟੀਨੇਸ਼ਨ ਆ ਨਾਲੇ ਕਰਦੇ ਨੇ ਇਹ ਹਾਂਜੀ ਹਾਂ ਬਹੁਤ ਵਧੀਆ ਇਹ ਹੋਣੇ ਚਾਹੀਦੇ ਆ ਤਕਰੀਬਨ 5-4 ਮਹੀਨੇ ਬਾਅਦ ਅਮੀਰਲਾ ਜਰੂਰ ਲਾਉਣਾ ਚਾਹੀਦਾ ਇਹਨਾਂ ਨੂੰ ਪਰਵਾਰਨ ਆਜੀ ਲੱਗਦਾ ਕਿ ਪੰਜਾਬ ਦਾ ਪਹਿਲਾ ਦੌਰ ਕਈ ਵਾਰੀ ਯਾਦ ਆ ਜਾਂਦਾ ਬਿਲਕੁਲ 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 ਪੁਰਾਣੇ ਸੱਭਿਆਚਾਰਕ ਮੇਲੇ ਜਿਹੜੇ ਅੱਗੇ ਦੇਖਦੇ ਰਹੇ ਹਾਂ ਪਿੰਡਾਂ 'ਚ ਉਹ ਦਰਸਾਉਂਦੇ ਆ ਇਹ ਬਈ ਬਹੁਤ ਵਧੀਆ ਚੀਜ਼ ਆ ਹੁਣ ਹੈ ਨਾ ਚਲੋ ਆਇਆ ਵੀ ਟਾਈਮ ਨਾਲ ਚੇਂਜ ਹੋਇਆ ਹੋਇਆ ਹੁਣ ਜ਼ਿਆਦਾ ਇਲੈਕਟ੍ਰੀਕਲ ਹੋ ਗਿਆ ਅੱਗੇ ਆ ਵੀ ਆਪਣੇ ਘੋੜਿਆਂ ਦੀਆਂ ਰੇਸਾਂ ਲੱਗਦੀਆਂ ਸੀ ਵਲਦਾਂ ਦੀਆਂ ਲੱਗਦੀਆਂ ਸੀ ਉਹ ਦੇਖਦੇ ਹੁੰਦੇ ਸੀ ਹੁਣ ਉਹ ਬੱਚੇ ਇਹਦੇ ਚ ਇੰਜੋਏ ਕਰ ਲੈਂਦੇ ਆ ਤੁਸੀਂ ਵੀ ਆਏ ਹੋ ਬੱਚਿਆਂ ਦੇ ਨਾਲ ਆਏ ਹਾਂ ਹਾਂ ਬੱਚੇ ਨਾਲ ਲੈ ਕੇ ਆਇਆ ਮੈਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਨੂੰ ਬੜਾ ਅੱਛਾ ਲੱਗਿਆ ਇਸ ਮੇਲੇ ਦੇ ਵਿੱਚ ਆ ਕੇ ਪੰਜਾਬੀ ਸੱਭਿਆਚਾਰ ਬਾਰੇ ਵੀ ਇੱਥੇ ਦੱਸਿਆ ਗਿਆ ਔਰ ਬੱਚੇ ਬਹੁਤ ਇੰਜੋਏਮੈਂਟ ਕਰਦੇ ਨੇ ਇੱਥੇ ਆ ਕੇ ਹਰ ਤਰ੍ਹਾਂ ਦੇ ਝੂਲੇ ਵੀ ਲੱਗੇ ਹੋਏ ਨੇ ਸਾਨੂੰ ਇੱਥੇ ਆ ਕੇ ਆਪਣਾ ਬਚਪਨ ਵੀ ਯਾਦ ਆ ਰਿਹਾ ਹੈ ਤੇ ਬਹੁਤ ਇੰਜੋਏ ਕਰ ਰਿਹਾ ਸੀ ਤੁਸੀਂ ਵੀ ਸਾਰੇ ਪਲੀਜ਼ ਇੱਥੇ ਇੱਕ ਵਾਰੀ ਦਾਣਾ ਮੰਡੀ ਦੇ ਵਿੱਚ ਜ਼ਰੂਰ ਜ਼ਰਖਰ